ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸ, ਮੇਰੇ ਚੈਨਲ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਨਿਊ ਵੀਡੀਓ ਲੈ ਕੇ ਆਏ ਹਾਂ। ਲੈ ਕੇ ਆਏ ਆਪਾਂ ਤੁਹਾਨੂੰ ਵਰਕ ਸਿੰਧੀ ਬੂਟੀ ਦਾ ਵਰਕ ਦੀ ਵੀਡੀਓ ਲੈ ਕੇ ਆਏ। ਸਭ ਤੋਂ ਪਹਿਲਾਂ ਆਪਾਂ ਟਰੇਸ ਕਰਾਂਗੇ ਸਿੰਧੀ ਬੂਟੀ, ਆਪਾਂ ਛੋਟੀ ਬੂਟੀ ਤੇ ਆਪਾਂ ਪੰਜ ਖੁੰਝਾਂ ਵਾਲੀ ਵੱਡੀ ਬੂਟੀ। ਅੱਜ ਤੁਹਾਨੂੰ ਇਹੀ ਦੋ ਹੀ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਟਰੇਸ ਕਰ ਲੈਣਾ। ਕੋਸ਼ਿਸ਼ ਕਰ ਰਹੀ ਹਾਂ ਵੀ ਤੁਹਾਨੂੰ ਮੈਂ ਪ੍ਰੋਪਰ ਦਿਖਾ ਸਕਾਂ। ਇਹ ਵੈਸੇ ਮੈਨੂੰ ਤਾਂ ਧਿਆਨ ਦੇ ਵਿੱਚ, ਇਸ ਲਈ ਮੈਂ ਪੈਨ ਨਾਲ ਟਰੇਸ ਕਰ ਰਿਹਾ। ਤੁਸੀਂ ਇਹਨੂੰ, ਅਗਰ ਕੋਈ ਮੇਰੀ ਭੈਣ ਇਹਨੂੰ ਸਿੱਖਣਾ ਚਾਹੁੰਦੀ ਹੈ ਟਰੇਸ ਵਗੈਰਾ ਨੂੰ, ਤੇ ਤੁਸੀਂ ਟਰੇਸ ਕਰ ਲਿਆ ਕਰੋ ਬੂਟੀ ਨੂੰ ਟਰੇਸ ਪੇਪਰ 'ਤੇ, ਤੇ ਤੁਸੀਂ ਪਹਿਲਾਂ ਛਾਪ ਲਿਆ ਕਰੋ। ਇਹ ਆਪਾਂ ਸਿੰਗਲ ਬੂਟੀ ਛਾਪ ਦਿੰਦੇ ਹਾਂ, ਟਰੇਸ ਕਰ ਦਿੰਦੇ ਹਾਂ। ਲਓ ਜੀ, ਆਪਣੀ ਟਰੇਸ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖੋ, ਸਭ ਤੋਂ ਪਹਿਲਾਂ ਆਪਾਂ ਇੱਕ ਕੋਰਨਰ ਤੋਂ ਟਾਂਕਾ ਕੱਢਣਾ ਤੇ ਫਿਰ ਇਹ ਵਾਲੀ ਕੋਰਨਰ ਤੇ ਆਪਣੇ ਬਣੀ ਸੂਈ ਦਾ ਮੂੰਹ ਕਰਕੇ ਇਸ ਤਰੀਕੇ ਨਾਲ ਕਰਨਾ ਤੇ ਦੂਜੀ ਕੋਰਨਰ ਤੋਂ ਇਸ ਤਰੀਕੇ ਸੂਈ ਦਾ ਮੂੰਹ ਕਰਕੇ ਤੇ ਤੀਜੇ ਕੋਰਨਰ ਤੋਂ ਵੀ ਇਦਾਂ ਕਰ ਦੇਣਾ। ਪਲੀਜ਼ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਤੁਹਾਨੂੰ ਪ੍ਰੋਪਰ ਸਿੰਧੀ ਕੱਚੀ ਬੂਟ ਕਰਕੇ ਤੇ ਪੱਕੀ ਕਰਕੇ ਤੁਹਾਨੂੰ ਕੋਸ਼ਿਸ਼ ਕਰਾਂਗੇ ਸਿਖਾਉਣ ਦੀ। ਤੇ ਬਾਕੀ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨੋਟੀਫਿਕੇਸ਼ਨ ਔਨ ਕਰ ਦਿਓ। ਜਿੰਨੇ ਵੀ ਮੈਂ ਵੀਡੀਓ ਪਾਵਾਂਗੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਵਰਕ ਦੇ ਵੀ, ਨੀਡਲ ਟਾਂਕੇ ਦੇ। ਇਹ ਦੇਖੋ, ਫਿਰ ਇਹ ਸਾਰਿਆਂ ਤੋਂ ਇੱਦਾਂ ਖੁੰਝਾਂ ਦੇ ਉੱਤੋਂ ਇੱਕ ਇੱਕ ਪਾਸੋਂ ਚੱਕ ਕੇ ਨਾ ਤੇ ਆਪਾਂ ਇਹਨਾਂ ਨੂੰ ਪੱਕੀ ਕਰ ਲਵਾਂਗੇ। ਹੁਣ ਇਹ ਜ਼ਿਆਦਾ ਛੋਟੀ ਬੂਟੀ ਇਸ ਕਰਕੇ ਤੁਹਾਨੂੰ ਸ਼ਾਇਦ ਘੱਟ ਦਿਖ ਰਹੀ ਹੋਗੀ, ਕਿਉਂਕਿ ਕੁਛ ਮੇਰੇ ਹੱਥ ਦਾ ਹੀ ਓਟ ਹੋ ਜਾਂਦਾ। ਮੈਂ ਵੀਡੀਓ ਇੱਦਾਂ ਕੈਮ ਰੱਖ ਕੇ ਹੀ ਬਣਾਇਆ ਸੀ ਟਰਾਈਪੋਡ।
ਦੇਖੋ, ਆਪਣੀ ਪੱਕੀ ਸਿੰਧੀ ਬੂਟੀ ਦੀ ਇੱਕ ਸਿੰਗਲ ਬੂਟੀ, ਛੋਟੀ ਬੂਟੀ ਬਣ ਕੇ ਰੈਡੀ ਹੋ ਗਈ। ਤੇ ਇਸੇ ਤਰੀਕੇ ਨਾਲ ਹੁਣ ਆਪਾਂ ਤੁਹਾਨੂੰ ਇਹ ਬਹੁਤਾ ਜ਼ਿਆਦਾ ਕੱਸਣਾ ਨਹੀਂ ਹੁੰਦਾ, ਢਿੱਲਾ ਢਿੱਲਾ ਛੱਡਣਾ ਹੁੰਦਾ। ਬਹੁਤ ਜ਼ਿਆਦਾ ਇੱਦਾਂ ਕਸੇ ਤੋਂ ਫਿਰ ਇਹ ਸੈੱਟ ਨਹੀਂ ਹੁੰਦੀ ਬੂਟੀ। ਤੇ ਹੁਣ ਆਪਾਂ ਜਿਵੇਂ ਆਪਾਂ ਇਹ ਬਣਾਈ ਹੋਈ ਹੈ ਬੂਟੀ ਪਹਿਲਾਂ, ਇਸ ਤਰੀਕੇ ਨਾਲ ਆਪਾਂ ਤੁਹਾਨੂੰ ਟਰੇਸ ਛਾਪਿਆ ਹੋਇਆ, ਇੱਦਾਂ ਦੀ ਤੁਹਾਨੂੰ ਬੂਟੀ ਬਣਾ ਕੇ ਦਿਖਾਵਾਂਗੇ, ਸਿੰਧੀ ਬੂਟੀ। ਇਹਨੂੰ ਪੱਕੀ ਸਿੰਧੀ ਕਹਿੰਦੇ ਹੁੰਦੇ ਸੀ। ਇੱਕ ਕੋਰਨਰ ਤੋਂ ਕੱਢ ਕੇ ਇੱਦਾਂ ਹੀ ਇਹ ਆਪਣੇ ਬਣੀ ਟਾਂਕਾ ਕਰਕੇ ਕੱਢਣੀ ਹੈ। ਥੋੜ੍ਹਾ ਆਪਾਂ ਇਹ ਜਿਹੜਾ ਆਪਾਂ ਫੈਬਰਿਕ ਲੈਣਾ ਹੁੰਦਾ, ਬਹੁਤਾ ਜ਼ਿਆਦਾ ਜ਼ਿਆਦਾ ਵੀ ਨਹੀਂ ਲੈਣਾ ਹੁੰਦਾ ਅਤੇ ਥੋੜ੍ਹਾ ਵੀ ਨਹੀਂ ਲੈਣਾ ਹੁੰਦਾ। ਇਹ ਜਿੰਨਾ ਵੀ ਆਪਾਂ ਟਰੇਸ ਕੀਤਾ ਹੁੰਦਾ, ਓਨਾ ਹੀ ਲੈਣਾ ਹੁੰਦਾ। ਫਿਰ ਆਪਾਂ ਇਹ ਨੈਕਸਟ ਇੱਧਰੋਂ ਦੂਜੇ ਪਾਸੇ ਆ ਕੇ ਇੱਦਾਂ ਖਿੱਚਣਾ ਹੁੰਦਾ ਅਤੇ ਸੇਮ ਹੀ ਇਹਦੇ ਆਪਾਂ ਉੱਤੇ ਇੱਦਾਂ ਖੁੰਝ ਦੇ ਵਿੱਚੋਂ ਚਾਰੇ ਖੁੰਝਾਂ ਦੇ ਉੱਤੇ ਆਪਾਂ ਇੱਦਾਂ ਕੱਚਾ ਕਰ ਲਵਾਂਗੇ। ਇੱਦਾਂ ਆਪਾਂ ਹੁੰਦਾ ਇਹ ਅੜੀ ਜਿਹੀ ਬਣਾ ਲਵਾਂਗੇ ਸਾਰਿਆਂ ਦੇ ਖੁੰਝਾਂ 'ਤੇ, ਚਾਰੇ ਖੁੰਝਾਂ ਤੋਂ। ਕਰਕੇ ਇਸ ਤਰੀਕੇ ਨਾਲ ਆਪਾਂ ਇੱਧਰੋਂ ਵੀ ਕਰ ਦੇਵਾਂਗੇ। ਅਤੇ ਹੁਣ ਆਪਾਂ ਇਹਦੇ ਨੀਚੋਂ ਦੀ ਧਾਗਾ ਕਰ ਲਵਾਂਗੇ। ਹੁਣ ਆਪਾਂ ਇੱਧਰਲੀ ਖੁੰਝ ਦੇ ਵਿੱਚੋਂ ਟਾਂਕਾ ਭਰ ਲਵਾਂਗੇ, ਜਿੱਦਾਂ ਆਪਾਂ ਟਰੇਸ ਕੀਤੀਆਂ ਹੋਈਆਂ ਨੇ ਚਾਰੇ ਖੁੰਝਾਂ ਦੇ ਵਿੱਚੋਂ ਉੱਦਾਂ। ਜਿਸ ਤਰੀਕੇ ਨਾਲ ਮੈਂ ਟਾਂਕਾ ਭਰਦੀ ਹਾਂ, ਤੁਸੀਂ ਭਰ ਸਕਦੇ ਹੋ। ਕੋਸ਼ਿਸ਼ ਕਰ ਰਹੀ ਹਾਂ ਮੈਂ ਤੁਹਾਨੂੰ ਪ੍ਰੋਪਰ ਵਰਕ ਸਿਖਾ ਸਕਾਂ। ਲਓ ਜੀ, ਆਪਣੇ ਚਾਰ ਬਣ ਕੇ ਤਿੰਨ ਤੇ ਚੌਥੀ ਨੂੰ ਵੀ ਆਪਾਂ ਬਣਾ ਦਾਂਗੇ। ਪੰਜਵੀਂ ਜਿਹੜੀ ਬੂਟੀ ਹੈ ਵਿਚਾਲੇ ਬਣ ਜਾਣੀ ਹੈ, ਇਹ ਦੇਖੋ ਇਹਦੇ ਕੋਰਨਰ 'ਤੇ। ਤੇ ਹੁਣ ਇੱਦਾਂ ਆਪਾਂ ਸੇਮ ਕੱਚੀ ਬੂਟੀ ਦੇਖੋ ਆਪਣੀ ਬਣ ਗਈ। ਦੇਖੋ, ਇਹ ਆਪਣੀ ਕੱਚੀ ਬੂਟੀ ਬਣ ਗਈ ਤੇ ਹੁਣ ਇਹਨੂੰ ਆਪਾਂ ਪੱਕੀ ਕਰ ਦਵਾਂਗੇ, ਭਰ ਦਵਾਂਗੇ ਇਹਨੂੰ ਵਿੱਚੋਂ। ਇਹੀ ਇੱਥੋਂ ਹੀ ਬਣਾਉਣੀ ਮੁਸ਼ਕਿਲ ਹੁੰਦੀ। ਇਹ ਬੂਟੀ ਆਪਣੀ ਸਹੀ ਬਣੀ ਹੋਊਗੀ ਤਾਂ ਆਟੋਮੈਟਿਕ ਹੀ ਸਾਰੀ ਪੱਕੀ ਹੋ ਜਾਂਦੀ ਹੈ। ਇੱਥੋਂ ਆਪਾਂ ਇਹ ਥੱਲੋਂ ਦੱਬਿਆ ਹੁੰਦਾ, ਕੁੰਡੀ ਤੋਂ ਚੱਕਾਂਗੇ ਇਹਨੂੰ ਤੇ ਕਿ ਟਾਂਕਾ ਥੱਲੇ ਇਹਨੂੰ ਆਪਾਂ ਚੱਕਾਂਗੇ ਇਸ ਤਰੀਕੇ ਨਾਲ।
ਤੇ ਹੁਣ ਇੱਥੋਂ ਵੀ ਆਪਾਂ ਇਹ ਨੀਚੇ ਦੱਬਿਆ ਹੋਇਆ ਇਹ ਚੱਕ ਲਾਂਗੇ ਤੇ ਇਹ ਵੀ ਨੀਚੋਂ ਚੱਕ ਲਾਂਗੇ। ਤੇ ਹੁਣ ਆਪਾਂ ਇੱਧਰਲੀ ਕੋਰਨਰ ਤੇ ਕੋਰਨਰ ਦੀ ਚੱਕਾਂਗੇ। ਇਹਨੂੰ ਤੁਸੀਂ ਬਹੁਤ ਜ਼ਿਆਦਾ ਧਾਗੇ ਨੂੰ ਟਾਈਟ ਨਹੀਂ ਕਰਨਾ, ਖਿੱਚਣਾ ਨਹੀਂ ਹੈਗਾ, ਇੱਦਾਂ ਹੀ ਆਪਾਂ ਢਿੱਲਾ ਢਿੱਲਾ ਜਿਹਾ ਕਰਨਾ ਹੈ, ਕਿਉਂਕਿ ਫਿਰ ਇਹਦੇ ਜਿਹੜੇ ਇਹ ਖੂੰਜੇ ਨੇ ਇਹ ਬਹੁਤ ਜ਼ਿਆਦਾ ਸੋਹਣੇ ਬਣਨਗੇ। ਇੱਦਾਂ ਇਹ ਚੱਕ ਇੱਧਰੋਂ ਵੀ ਇਹ ਨੀਚੋਂ ਇੱਕ ਚੱਕਣਾ ਹੁੰਦਾ, ਇੱਕ ਦੱਬ ਦੇ ਟਾਂਕਾ ਅਤੇ ਇੱਕ ਚੱਕ ਦੇ, ਇੱਦਾਂ ਭਰੀ ਜਾਊਗੀ। ਦੇਖੋ ਬੂਟੀ ਜਾਲੀ ਜਿਹੀ ਬਣ ਜਾਣੀ ਇਹਦੀ। ਇਹ ਆਪਣਾ ਥੱਲੋਂ ਚੱਕਣਾ ਹੋ ਰਿਹਾ, ਇੱਦਾਂ ਹੀ ਸਿੱਧਾ ਪਾ ਲਿਆ। ਇੱਥੋਂ ਵੀ ਆਪਾਂ ਚੱਕਣਾ ਸੀ ਥੱਲੋਂ। ਜੇ ਆਪਾਂ ਇੱਦਾਂ ਨਹੀਂ ਆਪਾਂ ਕੋਈ ਚੱਕਾਂਗੇ, ਆਪਣਾ ਗਲਤ ਟਾਂਕਾ ਹੋਊਗਾ ਤਾਂ ਇੱਦਾਂ ਆਪਾਂ ਨੂੰ ਪਤਾ ਲੱਗੂਗਾ ਆਪਣੀ ਜਾਲੀ ਨਹੀਂ ਬਣਦੀ। ਜੇ ਇਸ ਤਰੀਕੇ ਨਾਲ ਆਪਣੀ ਜਾਲੀ ਬਣੂਗੀ ਤਾਂ ਤੁਹਾਡੀ ਸਿੰਧੀ ਬੂਟੀ ਬਿਲਕੁਲ ਸਹੀ ਹੈ। ਇਹ ਤੁਸੀਂ ਕਿਸੇ ਵੀ ਦੁਪੱਟੇ 'ਤੇ ਪੂਰੇ ਸੂਟ ਦੇ ਉੱਤੇ ਬੂਟੀਆਂ ਪਾ ਸਕਦੇ ਹੋ। ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਵਾਲਾ ਸਿੰਧੀ ਦਾ ਵਰਕ, ਨੀਡਲ ਵਰਕ। ਬਿਲਕੁਲ ਆਸਾਨ ਅਤੇ ਸੌਖੇ ਤਰੀਕੇ ਨਾਲ ਇਹ ਬਣ ਜਾਂਦਾ ਦੇਖੋ। ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ ਵੀਡੀਓ, ਅਤੇ ਅੱਗੇ ਆਪਾਂ ਕਿਹੜੇ ਵਰਕ ਦੀ ਵੀਡੀਓ ਲੈ ਕੇ ਆਈਏ ਤਾਂ ਕਮੈਂਟ ਦੇ ਵਿੱਚ ਤੁਸੀਂ ਦੱਸ ਸਕਦੇ ਹੋ, ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਅਤੇ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼ ਵੀਡੀਓ ਨੂੰ ਅੱਗੇ ਵੀ ਤੁਹਾਡੀਆਂ ਭੈਣਾਂ ਤੱਕ ਜਿਹੜਾ ਸਿੱਖਣਾ ਚਾਹੁੰਦੀਆਂ ਨੇ ਵਰਕ, ਨੀਡਲ ਵਰਕ। ਦੇਖੋ ਜੀ, ਆਪਣੀਆਂ ਇਹ ਚਾਰ ਤੇ ਬਣ ਚੁੱਕੀਆਂ ਨੇ ਖੂੰਜੇ ਅਤੇ ਆਪਣਾ ਵਿੱਚ ਇੱਕ ਵਿਚਕਾਰ ਕੇ ਬਹੁਤ ਜ਼ਿਆਦਾ ਸੋਹਣੀ ਬੂਟੀ ਬਣ ਕੇ ਤਿਆਰ ਹੋਈ ਹੈ। ਇਹ ਮੈਂ ਤੁਹਾਨੂੰ ਸਿੰਗਲ ਧਾਗੇ ਦੀ ਕਰਕੇ ਦਿਖਾਈ ਹੈ ਕਿਉਂਕਿ ਪ੍ਰੋਪਰ ਤੁਹਾਨੂੰ ਸਮਝ ਆ ਜਾਂਦੀ ਹੈ। ਵੈਸੇ ਆਪਾਂ ਇਹਦੇ 'ਚ ਡਬਲ ਕਰਕੇ ਜ਼ਿਆਦਾ ਭਰੀ ਭਰੀ ਆ ਜਾਂਦੀ। ਇਹ ਦੇਖੋ, ਦੇਖੋ, ਆਪਣੀ ਫਾਈਨਲ ਹੀ ਸਿੰਧੀ ਬੂਟੀ ਬਣ ਕੇ ਤਿਆਰ ਹੋ ਗਈ। ਪਲੀਜ਼ ਦੱਸਿਓ ਕਿਹੋ ਜਿਹੀ ਲੱਗੀ ਤੁਹਾਨੂੰ ਵੀਡੀਓ। ਮਿਲਦੇ ਆਪਾਂ ਨੈਕਸਟ ਤੁਹਾਡੇ ਨਾਲ ਕੱਲ੍ਹ ਕੋਈ ਹੋਰ ਵੀਡੀਓ ਵਿੱਚ। ਤੇ ਆਪਣੀ ਸਿੰਗਲ ਬੂਟੀ ਪ੍ਰੋਪਰ ਦਿਖ ਨਹੀਂ ਰਹੀ ਹੈਗੀ ਛੋਟੀ ਕਰਕੇ। ਲਓ ਜੀ, ਇੱਦਾਂ ਹੀ ਸੋਹਣੇ ਸੋਹਣੇ ਕਢਾਈਆਂ, ਨੀਡਲ ਵਰਕ ਸਿੱਖਣ ਦੇ ਲਈ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਦਿਓ। ਜਿੰਨੇ ਵੀ ਹੁਣ ਮੈਂ ਵੀਡੀਓ ਲੈ ਕੇ ਆਏਂਗੀ, ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਗਏ ਤੇ ਵੀਡੀਓ ਤੁਹਾਡੇ ਤੱਕ ਆ ਜਾਇਆ ਕਰੂ ਫਸਟ ਜਦੋਂ ਵੀ ਮੈਂ ਪਾਇਆ ਕਰਾਂਗੀ, ਤੇ ਤੁਸੀਂ ਘਰ ਬੈਠੇ ਆਰਾਮ ਨਾਲ ਸਿੱਖ ਸਕਦੇ ਹੋ ਜੀ। Thank you.